ਜਜ अरोड़ा ਮੁਰਤੋ ਹੋਇਆ ਲਾਈਵ ਤੇ ਕਹਿ ਰਿਹਾ ਹੈ ਕਿ 2 ਸਾਲ ਪੁਰਾਣੀ ਵੀਡੀਓ ਚੱਕ ਕੇ ਤੁਸੀਂ ਹਵਾ ਬਣਾਤਾ ਤੁਸੀਂ ਮੈਨੂੰ ਸਾਰੇ ਰੋਸਟ ਕਰਦੇ ਹੋ ਤੇ ਮੈਂ 2 ਸਾਲ ਤੋਂ ਕੁਝ ਨਹੀਂ ਬੋਲਿਆ ਕਈ ਜੂਠਾ ਮੈਨਾਂ ਇਨ ਡਾਇਰੈਕਟ ਲੜਦਿਆਂ ਨੇ ਇੱਕalle ਲੜਨ ਦੀ ਹਿੰਮਤ ਹੈ ਨਹੀਂ ਇਹਨਾਂ ਚ ਸਾਡੀ ਸਿੱਖ ਕਮਿਊਨਿਟੀ ਭਾਵੁਕਾ ਤੇ ਜਦੋਂ ਕਹਿ ਰਹੀ ਕਿ ਇਹ ਬੰਦਾ ਸਿੱਖੀ ਦੇ ਖਿਲਾਫ ਆ ਤੇ ਛੇਤੀ ਮੰਨ ਜਾਂਦੇ ਨੇ 2017 ਵਿੱਚ ਜਦੋਂ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਤੇ ਮੈਂ ਉਸ ਸਮੇਂ ਉਹਨਾਂ ਚੀਜ਼ਾਂ ਦੇ ਵਿੱਚ ਹੀ ਸਿੱਖੀ ਤੇ ਕਿਹਾ ਲੋਕੀ ਸਿੱਖਾਂ ਦਾ ਫਾਇਦਾ ਚੱਕਦੇ ਨਹੀਂ ਕਿਉਂਕਿ ਇਹ ਛੇਤੀ ਭੜਕ ਜਾਂਦੇ ਨੇ ਇਹੀ ਫਾਇਦਾ ਚੱਕ ਕੇ ਸਾਨੂੰ ਬਦਨਾਮ ਕੀਤਾ ਗਿਆ ਤੇ ਮੈਨੂੰ ਟਾਰਗੇਟ ਇਸ ਲਈ ਕੀਤਾ ਗਿਆ ਕਿਉਂਕਿ ਇਹਦੀ ਸਿੱਖੀ ਦੀ ਸ਼ਵੀ ਆ ਤੇ ਇਹਨੂੰ ਟਾਰਗੇਟ ਕਰਨਾ ਸੌਖਾ ਵਾ ਤੇ ਇਹੀ ਕਹਿੰਦੇ ਨੇ ਕਿ ਇਹ ਸਿੱਖੀ ਬਦਨਾਮ ਕਰ ਰਿਹਾ ਹੈ ਤੁਸੀਂ ਪਹਿਲਾਂ ਇਹ ਦੱਸੋ ਇਹ ਉੱਚਾ ਤੇ ਸਾਫ ਧਰਮ ਅਡ ਤੁਹਾਡੀ ਟੁੱੱਚੀ ਦੀ ਇੱਕ ਹਰਕਤ ਨਾਲ ਬਦਨਾਮ ਹੋ ਜਾਊਗਾ ਤੁਹਾਡੇ ਮਹਾਰਾਜ ਨੇ ਖਾਲਸਾ ਪੰਥ ਸਜਾਇਆ ਕਿ ਕਿਸੇ ਦੀ ਇੱਕ ਟੁੱੱਚੀ ਜਈ ਹਰਕਤ ਨਾਲ ਹੀ ਬਦਨਾਮ ਹੋ ਜਾਊਗਾ ਤੁਸੀਂ ਜਦੋਂ ਦਸਤਾਰਥ ਜਾ ਕੇ ਦਾੜੇ ਰੱਖ ਕੇ ਬੈਡ ਕਮੈਂਟ ਕਰਦੇ ਹੋ ਕਿ ਉਦੋਂ ਤੁਹਾਡੀ ਸਿੱਖੀ ਬਦਨਾਮ ਨਹੀਂ ਹੁੰਦੀ ਤੁਸੀਂ ਵੀ ਸੁਣੋ ਸਹਿਜ अरोड़ा ਕੀ ਕਹਿ ਰਹੇ ਨੇ ਤੁਸੀਂ ਦੇਖਦੇ ਪਿਓ ਟਿਕਟੋਕ ਤੇ ਮੈਨੂੰ ਵੈਸੇ ਅੱਜ ਇੱਕ ਹਫਤਾ ਹੋ ਚੁੱਕਾ ਹੈ ਨੀਅਰ ਬਾਏ 7 ਦਿਨ ਹੋਏ ਸਿਰਫ 7 ਦਿਨ ਸਵੇਰੇ ਆਪਾਂ ਇੱਕ ਵੀਡੀਓ ਪੋਸਟ ਕਰ ਰਹੇ ਹਾਂ ਇਸੇ ਸਾਰੇ ਇੱਕ ਹਫਤੇ ਦੇ ਟਾਈਮ ਦੇ ਵਿੱਚ ਜੋ ਕੁਝ ਵੀ ਹੋਇਆ ਜੋ ਕੁਝ ਵੀ ਬੀਤਿਆ ਕਿੱਦਾਂ-ਕਿੱਦਾਂ ਸਾਰਿਆਂ ਨੇ ਕੀ-ਕੀ ਕੀਤਾ ਕਿਹੜੀ ਕਿਹੜੀ ਪਲੈਨਿੰਗਸ ਦੇ ਨਾਲ ਕਿਸ ਤਰੀਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਪੂਰੀ ਟਿਕਟੌਕ ਦੀ ਜਿੰਨੇ ਵੀ ਸਾਰੇ ਟਿਕਟੌਕਰ ਨੇ ਜਿੰਨੇ ਵੀ ਬੈਠੇ ਹੋਏ ਨੇ ਪ੍ਰਾਣੀਆਂ ਜਿਹੜੇ ਬੈਠੇ ਹੋਏ ਨੇ ਟਿਕਟੌਕ ਦੇ ਉੱਤੇ ਜਿਨ੍ਹਾਂ ਨੇ ਕਿਸ-ਕਿਸ ਤਰੀਕੇ ਟਾਰਗੇਟ ਕੀਤਾ ਕਿਸ ਤਰੀਕੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਕਿਸ-ਕਿਸ ਕਿਸ ਤਰੀਕੇ ਰੋਸਟ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਹਨ ਸੋ ਇਹਦੇ ਰਿਗਾਰਡਿੰਗ ਮੈਂ ਕੱਲ ਇੱਕ ਮਾਰਨਿੰਗ ਵੀਡੀਓ ਪਾ ਰਿਹਾ ਤੇ ਉਹ ਮੈਂ ਵੀਡੀਓ ਪੂਰੀ ਦੀ ਪੂਰੀ YouTube ਦੇ ਉੱਤੇ ਸ਼ੇਅਰ ਕਰਾਂਗਾ YouTube ਚੈਨਲ ਦੇ ਉੱਤੇ ਆਪਣੇ ਕਿਉਂਕਿ ਨਾ ਕਹਿੰਦੇ ਅਤ ਤੋਂ ਬਾਅਦ ਖੁਦਾ ਹੀ ਹੁੰਦਾ ਹੈ ਤੇ ਜਿਹੜੇ ਬੰਦੇ ਜਿੰਨੇ ਵੀ ਸਾਰੇ ਜਣੇ ਹੈਗੇ ਨੇ ਇੱਕ ਚੀਜ਼ ਦੀ ਲਿਮਟ ਹੁੰਦੀ ਹੈ ਪਰ ਜਦੋਂ ਕੋਈ ਹੱਦ ਕ੍ਰੋਸ ਕਰਦਾ ਤਾਂ ਫਿਰ ਕਹਿੰਦੇ ਨਾ ਆਪਣੀ ਹੱਦ ਤੋਂ ਉਹਨੂੰ ਰੋਕ ਦੇਣਾ ਚਾਹੀਦਾ ਮਨੀ ਬਾਈ ਜੀ ਵੈਲਕਮ ਹੈ ਤੁਹਾਡਾ ਸਾਰਿਆਂ ਦਾ ਸੋ वैसे ते ਸਾਡੀ ਕੌਮ ਪੰਜਾਬੀਆਂ ਦੀ ਸਭ ਤੋਂ ਜ਼ਿਆਦਾ ਯੂਨੀਕ ਐ ਦੁਨੀਆ ਦੇ ਵਿੱਚ ਖਾਸ ਕਰ ਸਾਡੇ ਆਪਣੇ ਸਿੱਖ ਸਭ ਤੋਂ ਜ਼ਿਆਦਾ ਮੈਂ ਕਹਿੰਨਾ ਮਹਾਨ ਕੌਮ ਕਹਿ ਸਕਦੇ ਆ ਕਿ ਸਾਡੇ ਸਿੱਖਾਂ ਦੀ ਕੌਮ ਐ ਬਟ ਸਾਡੇ ਵਿੱਚ ਕੁਝ ਸਾਡੇ ਸਾਡੇ ਰੂਪ ਦੇ ਵਿੱਚ ਕੁਝ ਲੋਕ ਜਿਹੜੇ ਬਿਨਾਂ ਰੀਜ਼ਨ ਤੋਂ ਮੇਰੇ ਮਗਰ ਪਈ ਹੋਏ ਨਹੀਂ ਸਾਡੇ ਰੂਪ ਦੇ ਵਿੱਚ ਕੁਝ ਲੋਕ ਬਿਨਾਂ ਰੀਜ਼ਨ ਤੋਂ ਬਦਨਾਮ ਕਰਨ ਲਈ ਜਦ ਕਿ ਨਾਮ ਹੈ ਕਿਸੇ ਨੂੰ ਲਾਈਵ ਤੇ ਆ ਕੇ ਕੁਝ ਬੋਲਦਾ ਨਾ ਮੈਂ ਕਦੇ ਕਿਸ ਨੂੰ ਚੰਗਾ ਮਾੜਾ ਬੋਲਦਾ ਸਭ ਤੋਂ ਵੱਡੀ ਉਹਨਾਂ ਨੂੰ ਸਿਰਫ ਪ੍ਰੋਬਲਮ ਇਸ ਗੱਲ ਦੀ ਹੈ ਜਿਹੜੇ ਪੁਰਾਣੇ ਬੈਠੇ ਹੋਏ ਨੇ ਉਹਨਾਂ ਨੂੰ ਪ੍ਰੋਬਲਮ ਸਭ ਤੋਂ ਵੱਡੀ ਇਸੇ ਚੀਜ਼ ਦੀ ਹੈ ਕਿ ਅਸੀਂ ਪੁਰਾਣੇ ਬੈਠੇ ਟਿਕਟੋਕ ਅੱਜ ਤੱਕ ਗਾਲਾਂ ਕੱਢ-ਕੱਢ ਕੇ ਚਲਾਉਂਦੇ ਆ ਰਹੇ ਹਾਂ ਇਹ ਬੰਦਾ ਲਾਈਵ ਸਾਫ਼ ਸੁਥਰੀ ਕਿਦਾਂ ਚਲਾ ਰਿਹਾ ਉਹਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਹੈ 올ਮੋਸਟ ਤੁਸੀਂ ਦੇਖਦੇ ਹੋ ਟਿਕਟੋਕ ਦੇ ਉੱਤੇ 올ਮੋਸਟ ਰੱਜ ਕੇ ਸਾਰਿਆਂ ਨੇ ਟ੍ਰੋਲਿੰਗ ਪੁੱਠੀਆਂ ਸਿੱਧੀਆਂ ਹਰਕਤਾਂ ਗਾਲਾਂ ਰੋਸਟਿੰਗ ਆਹੀ ਕੁਝ ਚੱਲਦਾ ਆ ਰਿਹਾ ਤੇ 7 ਦਿਨ ਤੋਂ ਆਪਾਂ ਆਪਣੇ ਵੱਲੋਂ ਐਦਾ ਦਾ ਕੁਝ ਨਹੀਂ ਕੀਤਾ ਗਿਆ ਮੇਰੇ ਵੱਲੋਂ ਹਨਾ ਤੇ ਉਹਨਾਂ ਸਾਰਿਆਂ ਨੂੰ ਪ੍ਰੋਬਲਮ ਹੀ ਇਹ ਹੈ ਜਿਹਦੇ ਕਰਕੇ ਮੈਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਾਫੀ ਸਾਰੇ ਜਣੇ ਰਲ ਕੇ ਲੱਗੇ ਹੋਏ ਨੇ ਕਿ ਕਿਸੇ ਵੀ ਤਰੀਕੇ ਇਹਨਾਂ ਦਾ ਟਿਕਟੋਕ ਅਕਾਉਂਟ ਲਾਈ ਬੰਦ ਕਰਾਈਏ ਸੋ ਇਹਦੇ ਉੱਤੇ ਆਪਾਂ ਕੱਲ ਇੱਕ ਮਾਰਨਿੰਗ YouTube ਤੇ ਵੀਡੀਓ ਪੋਸਟ ਕਰ ਰਹੇ ਹਾਂ ਸੋ ਤੁਸੀਂ ਕੱਲ ਸਾਰੇ ਜਣੇ ਇੰਡੀਆ ਦੇ ਅਕੋਰਡਿੰਗ 11 ਵਜੇ ਇੰਡੀਆ ਦੇ 11 ਵਜੇ ਦੇ ਅਕੋਰਡਿੰਗ ਤੁਸੀਂ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ ਬਾਕੀ ਮੈਨੂੰ ਇੰਨਾ ਪਤਾ ਹੈ ਕਿ ਜਿਹੜੇ ਲੋਕ ਸਮਝਦੇ ਨੇ ਸਮਝਦਾਰ ਨੇ ਪੜ੍ਹੇ ਲਿਖੇ ਨੇ ਐਜੂਕੇਟ ਨੇ ਉਹ ਚੀਜ਼ਾਂ ਨੂੰ ਸਮਝਦੇ ਵੀ ਐ ਤੇ ਉਹ ਸਮਝਦਾਰ ਵੀ ਨੇ ਤੇ ਉਹਨਾਂ ਨੂੰ ਪਤਾ ਵੀ ਹੈ ਕਿ ਸਹੀ ਕੀ ਹੈ ਗਲਤ ਕੀ ਹੈ ਪਰ ਕਈ ਲੋਕਾਂ ਨੂੰ ਤਕਲੀਫ ਹੈ ਜਿੱਦਾਂ ਸਭ ਤੋਂ ਵੱਡੀ ਤਕਲੀਫ ਇਹ ਹੀ ਹੈ ਜਿੱਦਾਂ ਹੁਣ ਤੁਸੀਂ 700 ਜਣੇ ਲਾਈਵ ਬੈਠੇ ਦੇਖ ਰਹੇ ਹੋ ਮੈਨੂੰ 2 2 ਤੋਂ 3 4 5 ਮਿੰਟ ਹੋਏ ਲਾਈਵ ਆਏ ਹਨ ਪਰ ਸਭ ਤੋਂ ਵੱਡੀ ਤਕਲੀਫ ਉਹਨਾਂ ਨੂੰ ਇਹ ਹੀ ਹੈ ਕਿ ਭਾਜੀ ਨਵਾਂ ਅਕਾਊਂਟ ਬਣਾਇਆ ਤੇ ਲੋਕ ਇੰਨੇ ਇੱਧਰ ਆ ਕੇ ਵੇਖਦੇ ਹੀ ਕਿਉਂ ਨੇ ਠੀਕ ਹੈ ਵਿੱਚੋਂ 100 150 200 ਬੰਦੇ ਮੇਰੇ ਨਾਲ ਨਫ਼ਰਤ ਕਰਦੇ ਹੋਣਗੇ 250 ਨਫ਼ਰਤ ਕਰਦੇ ਹੋਣਗੇ ਪਰ 700 ਦੇ 700 ਮੈਨੂੰ ਇੰਨਾ ਪਤਾ ਹੈ ਨਫ਼ਰਤ ਨਹੀਂ ਕਰਦੇ ਕਿਉਂਕਿ ਹਰ ਇੱਕ ਇਨਸਾਨ ਪਰਿਵਾਰ ਵਾਲਾ ਵਾ ਹਰ ਇੱਕ ਇਨਸਾਨ ਦੇ ਘਰ ਦੇ ਵਿੱਚ ਧੀਆ ਪੈਣਾ ਨੇ ਹਰ ਕੋਈ ਇਨਸਾਨ ਆਪਣੇ ਪਰਿਵਾਰ ਵਾਲ ਨੂੰ ਵੇਖਦਾ ਹੈ ਸਭ ਨੂੰ ਪਤਾ ਹੈ ਕਿ ਇੱਥੇ ਇਸ ਦੁਨੀਆ ਦੇ ਉੱਤੇ ਕੋਈ ਵੀ ਇਨਸਾਨ ਦੁੱਧ ਦਾ ਤੋਤਾ ਤਾਂ ਪਹਿਲੀ ਗੱਲ ਹੈ ਹੀ ਨਹੀਂ ਹਨਾ ਤੇ ਸਭ ਨੂੰ ਪਤਾ ਹੈ ਕਿ ਅਸੀਂ ਆਪਣੇ ਆਪਣੇ ਕੀ ਕੀ ਕਰਮ ਕਰਦੇ ਹਾਂ ਬਟ ਗੱਲ ਇਹ ਹੈ ਕਿ ਸਾਨੂੰ ਦੂਜੇ ਦੇ ਉੱਤੇ ਉਂਗਲ ਚੁੱਕਣ ਦੀ ਬਹੁਤ ਗੰਦੀ ਆਦਤ ਪਈ ਹੋਈ ਹੈ ਕਿਸੇ ਦੀ ਚਲਦੀ ਲਾਈਫ ਦੇ ਵਿੱਚ ਪ੍ਰੋਬਲਮਸ ਕ੍ਰੀਏਟ ਕਰਨਾ ਸਾਡੇ ਆਮ ਸਾਰਿਆਂ ਦੀ ਇੱਕ ਨਾਰਮਲ ਜੀ ਆਦਤ ਹੋ ਚੁੱਕੀ ਹੋਈ ਹੈ ਬਟ ਕਹਿੰਦੇ ਨਾ ਹਰ ਚੀਜ਼ ਦਾ ਇੱਕ ਐਂਡ ਹੁੰਦਾ ਹੈ ਹਰ ਚੀਜ਼ ਲਈ ਇੱਕ ਸਟਾਪ ਲਗਾਉਣਾ ਫੁੱਲ ਸਟਾਪ ਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਇਹ ਟੁੱਚੇ ਟੁੱਚੇ ਜੇ ਕੁਝ ਲੋਕ YouTube ਜਿਹੜੇ ਚਲਾਉਂਦੇ ਪਏ ਨੇ ਥੈਂਕ ਯੂ ਸੋ ਮਚ ਤਾਜਵੀਰ ਭਾਈ ਜੀ ਥੈਂਕ ਯੂ ਜੀ ਇਹ ਤੁਹਾਡੇ ਸਾਰਿਆਂ ਦੀ ਸਪੋਰਟ ਹੀ ਹੈ ਦੇਖੋ ਇੱਕ ਤੇ ਮੇਰੇ ਉੱਤੇ ਇਲਜ਼ਾਮ ਲਗਾਇਆ ਜਾਂਦਾ ਜੀ ਇਹ ਪੱਗ ਬਨ ਕੇ ਗਿਫਟਿੰਗਾਂ ਮੰਗਦਾ ਹੈ ਅੱਜ ਮੇਰੀ 30 ਸਾਲ ਦੀ ਉਮਰ ਹੈ 30 ਸਾਲ ਦੀ ਏਜ ਹੋ ਚੁੱਕੀ ਹੋਈ ਹੈ ਮੈਂ TikTok ਹੁਣੇ ਇੱਕ ਹਫ਼ਤੇ ਤੋਂ ਚਲਾਨੀ ਸ਼ੁਰੂ ਕੀਤੀ ਹੈ ਤੁਸੀਂ ਆਪ ਸਾਬ ਲੋ 30 ਸਾਲ ਤੋਂ ਮੈਂ ਆਪਣਾ ਪਰਿਵਾਰ ਵਾਈ ਗੁਰੂ ਜੀ ਦੀ ਮਿਹਰ ਨਾਲ ਚਲੋ ਆਪਾਂ ਤੇ ਕੀ ਕਹਨੇ ਆ ਸੱਚੇ ਪਾਤਸ਼ਾਹ ਨੇ ਦਸਾਂ ਨੂਆਂ ਦੀ ਕਿਰਤ ਦੇ ਨਾਲ ਹੀ ਆਪਣਾ ਪਰਿਵਾਰ ਚਲਾਇਆ ਤੇ ਕੁਝ ਲੋਕ ਜਾਣ ਬੁੱਝ ਕੇ ਇਸ ਚੀਜ਼ ਨੂੰ ਟਾਰਗੇਟ ਕਰਨ ਲੱਗੇ ਹੋਏ ਨੇ ਕਿ ਅਸੀਂ ਇਹਨੂੰ ਇਸ ਤਰੀਕੇ ਟਾਰਗੇਟ ਕਰਾਂਗੇ ਕਹਿੰਦੇ ਜਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਨਾ ਹੁੰਦੀ ਆ ਜਿਹੜੇ ਆਪਣੇ ਆਪ ਨੂੰ ਅਖੋਤੀ ਸਿੱਖ ਘੁਆਂਦੇ ਨੇ ਜਿੱਦਾਂ ਮੂੰਹ ਸਿਰ ਤੇ ਦਸਤਾਰਾਂ ਵੀ ਨਹੀਂ ਸਜਾਈਆਂ ਹੋਈਆਂ ਤੇ ਜਾਣ ਕੇ ਆਪਣੇ ਆਪ ਨੂੰ ਅੱਗੇ ਰੱਖਣ ਲਈ ਸਿੱਖੀ ਦੀ ਆੜ ਲੈ ਲੈਂਦੇ ਨੇ ਲਾਈਕ ਧਰਮ ਦੀ ਆੜ ਲੈ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ ਜਦੋਂ ਪਤਾ ਹੈ ਨਾ ਕਿ ਸਾਹਮਣੇ ਵਾਲੇ ਬੰਦੇ ਨਾਲ ਅਸੀਂ ਆਨਲਾਈਨ ਆਪਾਂ ਫਾਈਟ ਨਹੀਂ ਕਰ ਸਕਦੇ ਉਸ ਬੰਦੇ ਨੂੰ ਸਾਹਮਣੇ ਵਾਲੇ ਬੰਦੇ ਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ ਤਾਂ ਅਸੀਂ ਇੱਕ ਧਰਮ ਦੀ ਆੜ ਲੈ ਲੈਂਦੇ ਆ ਜਦੋਂ ਤੁਹਾਡੇ ਕੋਲ ਕੋਈ ਰਸਤਾ ਨਹੀਂ ਲੱਭਦਾ ਨਾ ਕਿ ਤੁਹਾਡੇ ਕੋਲ ਕੋਈ ਹੁਣ ਵੇ ਨਹੀਂ ਬਚਿਆ ਤੇ ਫਿਰ ਤੁਸੀਂ ਕਹਿ ਦਿੰਦੇ ਹੋ ਕਿ ਉਹ ਸਾਡ ਉਹ ਉਹਨੂੰ ਧਰਮ ਦੇ ਥਰੂ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ ਜੋ ਕੁਝ ਮੇਰੇ ਨਾਲ ਹੋ ਰਿਹਾ ਸੋ ਇਸੇ ਟਾਪਿਕ ਦੇ ਉੱਤੇ ਮੈਂ ਇੱਕ ਸਵੇਰੇ ਇੱਕ ਵੀਡੀਓ ਪੋਸਟ ਕਰ ਰਿਹਾ ਤੇ ਤੁਸੀਂ YouTube ਦੇ ਉੱਤੇ ਜਾ ਕੇ ਸਾਰੇ ਜਾਣੇ ਦੇਖ ਸਕਦੇ ਹੋ ਉਸ ਵੀਡੀਓ ਨੂੰ ਜਿਨ੍ਹਾਂ ਨੂੰ ਚੰਗਾ ਲੱਗਦਾ ਮੈਂ ਹੁਣ ਵੀ ਕਹਿ ਰਿਹਾ ਤੁਸੀਂ 865 ਜਾਣੇ ਲਾਈਵ ਦੇਖਦੇ ਪਿਓ ਜਿਨ੍ਹਾਂ ਨੂੰ ਚੰਗਾ ਲੱਗਦਾ ਤੁਸੀਂ ਸਿਰਫ ਉਹੀ ਸਟ੍ਰੀਮ ਤੇ ਰਹੋ ਜਿਨ੍ਹਾਂ ਨੂੰ ਮੇਰੇ ਨਾਲ ਨਫ਼ਰਤ ਹੈ ਤੁਸੀਂ ਮੇਰੇ ਅਕਾਊਂਟ ਨੂੰ ਬਲੌਕ ਕਰ ਸਕਦੇ ਹੋ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਮੈਂ ਅੱਜ ਤੱਕ ਚੁੱਪ ਰਿਆ ਵਾਂ ਮੇਰੇ ਚੁੱਪ ਰਹਿਣ ਦਾ ਕਾਰਨ ਸਿਰਫ ਇਹੀ ਸੀਗਾ ਕਿ ਯਾਰ ਮੈਂ ਪਰਿਵਾਰ ਵਾਲਾ ਵਾਂ ਮੈਂ ਫੈਮਿਲੀ ਵਾਲਾ ਵਾਂ ਮੈਨੂੰ ਇਨ੍ਹਾਂ ਚੱਕਰਾਂ 'ਚ ਨਹੀਂ ਪੈਣਾ ਮੈਂ ਕੀ ਟੁੱਚੇ ਟੁੱਚੇ 'ਚ ਲੋਕਾਂ ਨੂੰ ਰਿਪਲਾਈ ਦਿੰਦਾ ਫਿਰ ਹੁਣ ਦੂਜੇ ਦਿਨ ਨਵਾਂ ਕੋਈ ਬੰਦਾ ਦਾ ਪੇਜ ਨਹੀਂ ਚੱਲਦਾ ਕੁੱਲੜ ਪੀਜ਼ਾ ਦਾ ਇੱਕੋ ਟੌਪਿਕ ਹੈ ਕੁੱਲੜ ਪੀਜ਼ਾ ਦਾ ਟੌਪਿਕ ਛੇੜ ਲੋ ਉਹਨਾਂ ਨੂੰ ਗਾਲ੍ਹਾਂ ਕੱਢੋ ਤੁਹਾਨੂੰ ਵਿਊਜ਼ ਸੋਨੇ ਮਿਲਦੇ ਆ ਸਭ ਲੋਕਾਂ ਦਾ ਇਹੀ ਕੰਮ ਫੜਿਆ ਹੋਇਆ ਹੈ ਜਿੰਨੇ ਵੀ ਨਵੇਂ ਨਵੇਂ ਇੰਸਟਾਗ੍ਰam ਅਕਾਊਂਟ ਬਣਾਉਂਦੇ ਨੇ ਜਾਂ ਨਵੇਂ ਨਵੇਂ ਜਿੰਨੇ ਵੀ ਮੀਮ ਪੇਜ ਨੇ ਸਭ ਕੋਲ ਇੱਕੋ ਹੀ ਹੈ ਕਿ ਅਗਰ ਕੋਈ ਮੁੱਦਾ ਨਹੀਂ ਮਿਲਦਾ ਤੇ ਕੁਲੜ ਪੀਜ਼ਾ ਨੂੰ ਟਾਰਗੇਟ ਕਰ ਲਓ ਕਿਉਂਕਿ ਜਦੋਂ ਸਾਨੂੰ ਕੋਈ ਰੋਸਟ ਕਰਦਾ ਹੈ ਜਾਂ ਸਾਨੂੰ ਕੋਈ ਗਾਲਾਂ ਕੱਢਦਾ ਨਾ ਉਹਨੂੰ ਇੰਗੇਜਮੈਂਟ ਬਹੁਤ ਜ਼ਿਆਦਾ ਚੰਗੀ ਮਿਲਦੀ ਹੈ 30 30 40 40 ਫੋਲੋਅਰਸ ਵਾਲਿਆਂ ਦੀ ਵੀ ਵੀਡੀਓ 2 2 ਮਿਲੀਅਨ ਜਾਂਦੀਆਂ ਤੁਸੀਂ ਦੇਖੀ ਹੋਣੀਆਂ ਟਿਕਟੌਕ ਨੂੰ ਲੈ ਕੇ ਕਾਫੀ ਮੀਮਰਸ ਕਾਫੀ ਜ਼ਿਆਦਾ ਇਸ ਚੀਜ਼ ਦਾ ਫਾਇਦਾ ਚੱਕ ਰਹੇ ਹਨ ਹੁਣ ਵੀ ਕਾਫੀ ਜਣੇ ਸਕਰੀਨ ਰਿਕਾਰਡ